ਪੰਜਾਬ ਬਾਰੇ ਕਿੱਦਾਂ ਦੀਆਂ ਗਲਤ ਗਲਤ ਇਨਫੋਰਮੇਸ਼ਨ ਭੱਈਏ ਫੈਲਾ ਰਹੇ ਆ। ਤਾਂ ਭਈਆ ਇੱਕ ਯੂਟਿਊਬਰ ਆ ਤੇ ਇਹਨੇ ਵੀਡੀਓ ਬਣਾਈ। ਆਜੋ ਪਹਿਲਾਂ ਆਪਾਂ ਸੁਣਦੇ ਆ ਤੇ ਬਾਅਦ ਚ ਗੱਲ ਕਰਦੇ ਆ।
दोस्तों, पंजाब इंडिया के लिए कितना इंपॉर्टेंट है, इस वीडियो से समझेंगे। 1 नवंबर 1966 को पंजाब हरियाणा से अलग होकर एक स्टेट बना और ये जम्मू एंड कश्मीर, हिमाचल प्रदेश, हरियाणा, राजस्थान और एक देश पाकिस्तान के साथ बॉर्डर शेयर करता है। पंजाब की पॉपुलेशन ऑलमोस्ट 30 मिलियन है, जो कंबाइंड न्यूजीलैंड और ऑस्ट्रेलिया के बराबर है। पंजाब की कैपिटल है चंडीगढ़, जिसका नाम माता चंडी देवी पर रखा गया था। पंजाब इंडिया का 1.6% लैंड एरिया कवर करता है और पंजाब के 83% लैंड एरिया में सिर्फ खेती
ਕਹਿੰਦਾ ਹਰਿਆਣੇ ਤੋਂ ਪੰਜਾਬ ਅਲੱਗ ਹੋਇਆ। ਇਹ ਬੰਦੇ ਨੇ ਕਿਹਾ ਹਰਿਆਣੇ ਤੋਂ ਪੰਜਾਬ ਅਲੱਗ ਹੋਇਆ ਆ। ਹੁਣ ਤੁਸੀਂ ਦੱਸਿਓ ਵੀ ਕੀ ਗੱਲ ਹੋਈ ਆ। ਆਜੋ ਮਾੜਾ ਹੋਰ ਸੁਣੋ।
होती है। पंजाब में टोटल 23 डिस्ट्रिक्ट्स हैं, जिसमें सबसे बड़ा डिस्ट्रिक्ट है लुधियाना और सबसे छोटा डिस्ट्रिक्ट है एसएएस नगर या मोहाली। पंजाब वर्ड का मतलब है लैंड ऑफ फाइव रिवर्स और वो नदियां हैं सतलज, ब्यास, रावी, चेनाब एंड झेलम। लेकिन आज केवल सतलज, रावी और ब्यास नदी ही पंजाब में बहती हैं और बाकी दोनों नदी पाकिस्तान वाले पंजाब से होकर बहती हैं, जो पहले इंडिया का ही पार्ट था। इनमें से रावी नदी पर बना हुआ है रंजीत सागर डैम। वैसाखी, लोहड़ी, होला मोहल्ला, गुरपूरब और तीजन जैसे कमाल के त्योहार पंजाब में मनाए जाते हैं। वहीं भांगड़ा, गिद्दा, झूमर और गटका जैसे एनर्जेटिक डांसेस भी पंजाब के ही हैं। दोस्तों, one of the world's first and oldest
ਸਾਰਿਆਂ ਨਾਲੋਂ ਵੱਡੀ ਗੱਲ ਇਹਨੇ ਕਹੀ ਜਿਹੜੀ ਕਿ ਪੰਜਾਬ ਜਿਹੜਾ ਆ ਉਹ ਹਰਿਆਣੇ ਤੋਂ ਪਹਿਲਾਂ ਅਲੱਗ, ਮਤਲਬ ਇਹਦੇ ਕਹਿਣ ਦਾ ਮਤਲਬ ਇਹੋ ਹੀ ਆ ਵੀ ਜਿਹੜਾ ਹਰਿਆਣਾ ਆ ਉਹ ਸੀਗਾ ਪਹਿਲਾਂ ਤੇ ਪੰਜਾਬ ਹੈ ਨਹੀਂ ਸੀਗਾ, ਵੀ 1966 ਦੇ ਵਿੱਚ ਜਿਹੜਾ ਆ ਹਰਿਆਣੇ ਤੋਂ ਅਲੱਗ ਹੋਇਆ ਜਿਹੜਾ ਸਟੇਟ, ਉਹਨੂੰ ਪੰਜਾਬ ਦਾ ਨਾਂ ਦਿੱਤਾ ਗਿਆ। ਪਰ ਇਹਨੂੰ ਲੌਂਡੇ ਨੂੰ ਪੁੱਛਣ ਵਾਲਾ ਹੋਵੇ ਵੀ ਇਹ ਜਿਹੜਾ ਇਤਿਹਾਸ ਆ ਸਾਡਾ, ਸਾਡਾ ਤਾਂ ਸਿੱਖ ਰਾਜ ਰਿਹਾ ਆ, ਸਾਰਾ ਇੰਡੀਆ ਅੰਗਰੇਜ਼ਾਂ ਨੇ ਗੁਲਾਮ ਕਰ ਲਿਆ ਸੀ ਤੇ ਜਿਹੜਾ ਪੰਜਾਬ ਆ ਸਾਰਿਆਂ ਨਾਲੋਂ ਬਾਅਦ 'ਚ ਜਿਹੜਾ ਸੀ ਗੁਲਾਮ ਹੋਇਆ ਸੀ, ਉਹ ਵੀ ਸਾਡੇ ਜਿਹੜੇ ਵਿੱਚ ਗੱਦਾਰ ਮਿਲੇ ਸੀ ਉਹਨਾਂ ਦੀ ਬਦੌਲਤ। ਤੇ ਇਦਾਂ ਦੀਆਂ ਜਿਹੜੀਆਂ ਗਲਤ ਇਨਫੋਰਮੇਸ਼ਨ ਵਾਲੀਆਂ ਵੀਡੀਓ ਹੁੰਦੀਆਂ, ਉਹਨਾਂ ਦੇ ਥੱਲੇ ਕਮੈਂਟ ਵੀ ਚੇਪ ਦਿਆ ਕਰੋ ਤੇ ਉੱਤੇ ਰਿਪੋਰਟ ਵੀ ਮਾਰਿਆ ਕਰੋ ਰੋਂਗ ਇਨਫੋਰਮੇਸ਼ਨ ਦੀ। ਤੇ ਜ਼ਰੂਰ ਆਪਣਾ ਫਰਜ਼ ਸਮਝਿਆ ਕਰੋ। ਇਹ ਬੰਦੇ ਇਦਾਂ ਦੀਆਂ ਹਨਾ ਗਲਤ ਇਨਫੋਰਮੇਸ਼ਨ ਫੈਲਾਉਂਦੇ ਆ। ਇਸ ਤਰ੍ਹਾਂ ਇਹ ਬਹੁਤ ਇਤਿਹਾਸ ਨਾਲ ਛੇੜਛਾੜ ਕਰਦੇ ਆ, ਜਿਹਨੂੰ ਕਿ ਅਸੀਂ ਨਾਰਮਲ ਸਮਝ ਕੇ ਸਕਰੋਲ ਕਰ ਦਿੰਨੇ ਆ। ਇਹੋ ਬਹੁਤ ਸਾਰੇ ਇਦਾਂ ਦੇ ਜਿਹੜੇ ਯੂਟਿਊਬਰ ਬੈਠੇ ਆ, ਜਿਹੜੇ ਕਿ ਪੰਜਾਬ ਨੂੰ ਬਦਨਾਮ ਕਰਦੇ ਆ ਹਨਾ, ਵੀ ਉਹਨਾਂ ਦਾ ਮਤਲਬ ਵੀ ਇਹਨਾਂ ਦਾ ਕੋਈ ਵਜੂਦ ਨਹੀਂ ਸੀਗਾ, ਇਹ ਵੀ ਹੁਣ ਜੇ ਇਹੋ ਸਟੇਟ ਬਣੀ ਆ ਤਾਂ ਇਹ ਐਵੇਂ ਰੌਲਾ ਪਾਈ ਜਾਂਦੇ ਆ। ਸਿੱਖ ਰਾਜ ਨੂੰ ਵੀ ਇਹੋ ਅਫਵਾਹਾਂ ਦੱਸਦੇ ਆ। ਤੇ ਬਹੁਤ ਸਾਰੀਆਂ ਇਦਾਂ ਦੀਆਂ ਚੀਜ਼ਾਂ ਆ ਜਿਹੜੀਆਂ ਇਹੋ ਭੱਈਏ ਫੈਲਾਉਂਦੇ ਆ, ਤੇ ਤੁਸੀਂ ਰਿਪੋਰਟਾਂ ਜ਼ਰੂਰ ਮਾਰਿਆ ਕਰੋ ਤੇ ਇਹ ਵੀ ਵੀਡੀਓ ਅੱਗੇ ਪੰਜਾਬੀਆਂ ਤਾਈਂ ਸ਼ੇਅਰ ਕਰੋ ਤਾਂ ਜੋ ਹਰ ਬੰਦੇ ਤੱਕ ਇਹ ਗੱਲ ਪਹੁੰਚ ਸਕੇ। ਜਿੰਨੇ ਵੀ ਇਹੋ ਯੂਟਿਊਬਰ ਆ ਜਿਹੜੇ ਇਦਾਂ ਦੀਆਂ ਗਲਤ ਇਨਫੋਰਮੇਸ਼ਨ ਦਿੰਦੇ ਆ, ਉਹਨਾਂ ਤੇ ਰਿਪੋਰਟਾਂ ਮਾਰਿਆ ਕਰੋ। ਰਿਪੋਰਟ ਜੇ ਨਹੀਂ ਮਾਰਨੀ ਆਉਂਦੀ ਤੇ ਯੂਟਿਊਬ ਤੇ ਸਰਚ ਕਰ ਲਓ ਵੀ ਕਿਸੇ ਨੇ ਗਲਤ ਇਨਫੋਰਮੇਸ਼ਨ ਦਿੱਤੀ ਤੇ ਉੱਤੇ ਰਿਪੋਰਟ ਕਿੱਦਾਂ ਮਾਰਨੀ। ਇਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਤਾਂ ਰਾਜ ਹੀ ਸਾਡਾ 1966 'ਚ ਬਣਾਇਆ, ਸਟੇਟ ਹੀ ਬਣਾਤੀ ਆ, ਤੈਨੂੰ ਇਹ ਪਿੱਛੇ ਇਤਿਹਾਸ ਫਰੋਲ ਕੇ ਦੇਖ ਵੀ ਸਾਡੇ ਰਾਜ ਰਹੇ ਆ, ਸਾਡਾ ਆਪਣਾ ਦੇਸ਼ ਰਿਹਾ, ਆਪਣੇ ਸਿੱਕੇ ਚੱਲਦੇ ਰਹੇ ਆ, ਆਪਣੇ ਪਾਸਪੋਰਟ ਸੀਗੇ ਤੇ ਸਿੱਖਾਂ ਦੇ ਰਾਜ ਦੇ ਉੱਤੇ ਲੋਕ ਜਿਹੜੇ ਗੋਰੇ ਆ, ਜਿੱਥੇ ਹੁਣ ਸਾਨੂੰ ਜਾਣ ਲਈ ਮਜਬੂਰ ਹੋਣਾ ਪੈ ਰਿਹਾ ਆ, ਉਹ ਸਾਡੇ ਇੱਥੇ ਨੌਕਰੀਆਂ ਕਰਦੇ ਹੁੰਦੇ ਸੀ ਆਰਮੀ ਤੇ ਪੁਲਿਸ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ। ਇਤਿਹਾਸ ਫੋਲ ਕੇ ਦੇਖ ਲਓ। ਤੇ ਤੁਸੀਂ ਵੀ ਇੱਦਾਂ ਚੁੱਪ ਕਰਕੇ ਗੂੰਗੇ ਬਣ ਕੇ ਨਾ ਬੈਠਿਆ ਕਰੋ, ਰਿਪੋਰਟਾਂ ਜ਼ਰੂਰ ਮਾਰਿਆ ਕਰੋ ਇੱਦਾਂ ਦੀਆਂ ਆਈਡੀਆਂ ਤੇ, ਤੇ ਪੇਜ ਨੂੰ ਫੋਲੋ ਕਰ ਲਓ, ਹੋਰ ਇੱਦਾਂ ਦੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਵਾਂਗੇ। ਇਹਨਾਂ ਦੇ ਦੁਆਲੇ ਰਹਿਣਾ ਆਪਾਂ। ਧੰਨਵਾਦ।
पार्ट था। इनमें से रावी नदी पर बना हुआ है रंजीत सागर डैम। वैसाखी, लोहरी, होला मोहल्ला, गुरपूरब और तीजन जैसे कमाल के त्योहार पंजाब में मनाए जाते हैं। वहीं भांगड़ा, गिद्दा, झूमर और गटका जैसे एनर्जेटिक डांसेस भी पंजाब के ही हैं। दोस्तों, one of the world's first and oldest civilization, the Indus Valley Civilization का सबसे बड़ा हिस्सा इस पंजाब के रीजन में ही था। और दोस्तों, इंडियन